ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵੈੜ ਸੇਲ ਲਈ ਲੈ ਕੇ ਆਏ ਜੀ। ਤਾਜੀ ਸੂਈ ਆ, ਜਿਸ ਪਿੰਡ ਚੋਂ ਬਈ ਵੀਡੀਓ ਬਣਾ ਰਹੇ ਆ, ਪਿੰਡ ਰਾਜਗੜ੍ਹ ਤੇ ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਬਈ, ਤੇ ਨੇੜੇ ਪਿੰਡ ਸਲਾਦਪੁਰਾ ਤੇ ਭਦੌੜ ਰਹਿ ਜਾਂਦਾ। ਜੰਗੀਆਣਾ ਪਿੰਡ ਵੀ ਬਈ ਨਾਲ ਹੀ ਰਹਿ ਜਾਂਦਾ, ਬੁਰਜ ਰਾਜਗੜ੍ਹ ਵੀ ਕਹਿ ਦਿੰਦੇ ਹੈਗੇ। ਆਓ ਪੁੱਛ ਲੈਂਦੇ ਆ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਸਤਿ ਸ਼੍ਰੀ ਅਕਾਲ, ਹੋਰ ਕਾਇਮ ਹੋ?
ਸਤਿ ਸ੍ਰੀ ਅਕਾਲ ਜੀ।
ਵਧੀਆ।
ਠੀਕ ਹੈ ਜੀ।
ਨਾਮ ਤੇ ਮੋਬਾਈਲ ਨੰਬਰ ਬੋਲ ਦਿਓ।
ਨਾਮ ਮੇਰਾ ਟੈਣੀ ਆ ਜੀ, ਤੇ ਨੰਬਰ ਹੈਗਾ ਜੀ ਆਪਣਾ ਇਕਿਆਸੀ ਨੌ ਉਣੰਜਾ ਜ਼ੀਰੋ ਬਿਆਲੀ ਇਕਤਾਲੀ।
ਹੂੰ ਮੋਬਾਈਲ ਨੰਬਰ? ਠੀਕ ਹੈ ਬਾਈ।
ਹਾਂ ਜੀ,
ਤੇ ਟੌਪ ਆ ਬੈੜ ਹਨਾ?
ਮੈਂ ਕਿਹਾ ਜੀ ਜਮਾ ਛਿਉਣਾ ਕੱਢ ਕੇ ਲਿਆਂਦਾ ਅੱਜ।
ਸਹੀ ਗੱਲ ਆ ਹਨਾ।
ਹਾਂ, ਪੱਚੀ ਕਿਲੋ ਵਾਲੀ ਬੱਚੀ ਆ ਜੀ।
ਰੂ
ਲੈ ਹੁਣੀ ਸੂਈ ਆ, ਦਸ ਕੁ ਮਿੰਟ ਹੀ ਹੋਇਆ।
ਮੈਂ ਕਹਿੰਦਾ ਰੂਹ ਖੁਸ਼ ਹੁੰਦੀ ਆ ਨਾ।
ਹਾਂ, ਮੈਂ ਕਿਹਾ ਜੀ ਮਨ ਖੁਸ਼ ਹੋ ਗਿਆ ਬਰਾਂਡੇ 'ਚ ਬਾਣ ਸਾਰੀ ਜਦੋਂ ਸੂਈ।
ਸਹੀ ਗੱਲ ਆ।
ਹਾਂ, ਇਹ ਤੀਜੇ ਸੂਈ ਵੀ ਆ ਜੀ, ਇਹ ਹੁਣੀ ਸੂਈ ਆ ਜੀ, ਦਸ ਕੁ ਮਿੰਟ ਹੀ ਹੋਇਆ ਤੇ ਜੇਰ ਪੈਣੀ ਆ।
ਕਿਹੜਾ ਸੂਆ ਸੂਈ ਹੈ? ਕਦੋਂ ਸੂਈ ਹੈ? ਜੇਰ ਪੈਣੀ। ਬੱਚਾ ਕੀ ਦੇਤਾ ਕਰਮ ਵਾਲੀ ਨੇ?
ਹਾਂ, ਜੇਰ ਦਾ ਬੱਚਾ ਦਿੱਤਾ ਜੀ, ਜੇ ਕਿਤੇ ਬੱਚੀ ਉਹ ਦੇਖ ਵੀ ਲੀਜੇ ਉਦੋਂ ਹਨੇਰੇ ਜਿਹੀ ਦਿਸ਼ਾ ਨਹੀਂ, ਬੱਚਾ ਹੀ ਆ।
ਬੱਚਾ ਬੜਾ ਚੰਗਾ ਦਿੱਤਾ ਹਨਾ।
ਮੈਂ ਕਿਹਾ ਵੀ ਬੱਚੀ ਨਾ ਹੋ ਜੇ ਕਿਤੇ।
ਠੀਕ ਹੈ। ਹੂੰ ਤੇ ਕਿੰਨਾ ਕੁ ਬੋਲਾ ਕੱਢਿਆ ਫਿਰ?
ਹਾਂ, ਬੋਲਾ ਤਾਂ ਇਹਦੇ ਥੱਲੇ ਬੈਠਿਆ ਨਹੀਂ ਜਾਂਦਾ, ਗਾਂ ਥੱਲੇ ਪੰਜ ਕਿਲੋ ਕੱਢਿਆ ਹਲੇ ਵੀ ਹੁਣ ਚੋਵਾਂਗੇ ਜੋ ਜੇਰ ਪੈਗੀ।
ਹੂੰ ਹੂੰ
ਹਾਂ ਬਾਬੂ, ਉਦੋਂ ਬੈਠਿਆ ਨਹੀਂ ਜਾਂਦਾ ਗਾਂ ਤੋਂ, ਲੇਵਾ ਬੜਾ ਵੱਡਾ।
ਕਿੰਨਾ ਦੁੱਧ ਦੇ ਦੂ ਐਸਟੀਮੇਟ ਜੀ?
ਦੁੱਧ ਪੱਚੀ ਕਿਲੋ ਜੀ ਆਰਾਮ ਨਾਲ ਖੁੱਲਾ, ਕੋਈ ਇਹਦੇ ਭਾਲ ਨਹੀਂ ਜੀ, ਸਾਰਾ ਚੱਡਾ ਹੀ ਆ।
ਹੂੰ ਚੱਡਾ ਹੀ ਆ।
ਐ ਨਹੀਂ ਵੀ ਕੱਲੀ ਭਲਾ ਹੀ ਆ, ਲੈ ਸਾਰਾ ਦੁੱਧ ਹੀ ਆ ਲੇਵੇ ਚ, ਭਲਾ ਵੀ ਹੈ ਨਹੀਂ।
ਹੂੰ ਸਹੀ ਗੱਲ ਆ। ਆਰਡਰ ਬਾਈ ਕਮਾਲ ਦਾ, ਨੇੜ ਤੋਂ ਚੈੱਕ ਕਰੋ, ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ। ਉੱਪਰੋਂ ਸੂਬੋਂ ਲੇਵਾ ਸਟਾਰਟ ਹੋ ਜਾਂਦਾ। ਦੇਖੋ ਲੇਵੇ ਦੀ ਸਟਾਰਟਿੰਗ ਬਹੁਤ ਚੰਗੀ ਆ। ਕੱਲਾ ਕੱਲਾ ਥਣ ਬਈ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੀੜੀ ਦੇ ਪਾਵੇ ਵਰਗੇ। ਮੈਂ ਕਹਿੰਦਾ ਜਿਵੇਂ ਮਿਣ,
ਹੂੰ ਮੈਂ ਕਹਿੰਦਾ ਜੀ ਇਹ ਮੈਟ 'ਚ ਮੋਰੀ ਕਰੋ ਜਦੋਂ ਹੁਣ ਥੱਲੇ ਧਾਰਾ ਮਾਰਗਾ ਆਪਾਂ, ਐਡੀ ਐਡੀ ਮੋਟੀ ਚੁਆਈ ਆ।
ਅੱਛਾ ਜਿਵੇਂ ਜਿਵੇਂ ਮਿਣ ਕੇ ਲਾਇਆ ਹੁੰਦਾ ਥਣ ਹਨਾ।
ਹਾਂ ਜੀ, ਹਾਂ ਹਾਂ, ਇਹ ਜੀ ਕੱਲ ਤਾਂ ਕਰਮ ਵਾਲੇ ਨੇ ਤੂੰ ਪੈਰ ਪਾਇਆ, ਚਾਰ ਬੈਕੀਆਂ ਜੀ।
ਹੂੰ
ਕੱਲ ਇਸ ਵੇਲੇ ਤਾਂ ਚਾਰ ਬੈਕੀਆਂ ਜੀ ਆਪਣੀਆਂ ਬੀੜ ਕੋਲਗਾ, ਤੇ ਅੱਜ ਆ ਬੱਚੀ ਵੀ ਬਸ ਜਾਊ, ਬੱਚੀ ਬਾਹਲੀ ਤਕੜੀ ਆ ਜੀ।
ਹੂੰ ਠੀਕ ਹੈ। ਹੂੰ ਸਹੀ ਗੱਲ ਆ, ਚੰਗੀ ਆ ਬਾਈ।
ਹਾਂ ਜੀ,
ਦੇਖੋ ਇੱਥੋਂ ਕੈਮਰਾ ਮਾਰਦੇ ਆ, ਗਿੱਠ ਲੇਵਾ ਮੂਹਰ ਨੂੰ ਆ, ਗਿੱਠ ਲੇਵਾ ਹੀ ਪਿੱਛੇ ਨੂੰ ਦਿਖਾਉਂਦੇ ਆ।
ਹਾਂ ਜੀ, ਹਾਂ।
ਕਮਾਲ ਦਾ ਲੇਵਾ ਯਾਰ।
ਮੈਂ ਕਿਹਾ ਜੀ ਕੋਈ ਲੇਖਾ ਹੀ ਨਹੀਂ, ਖਾਣ ਪੀਣ ਨੂੰ ਐਡੀ ਖੁੱਲੀ ਹੈ ਜੀ, ਨਾਲ ਦੀ ਨਾਲ ਹੀ ਪੱਠੇ ਖਾਈ ਜਾਂਦੇ ਨੇ, ਇਹਨੂੰ ਕੋਈ ਬੱਚੇ ਦਾ ਨਹੀਂ ਕਿਆ ਹੈ, ਕੋਈ ਬਾਹਲਾ ਕਰੀ ਜਾਂਦੀ ਆ।
ਸਹੀ ਗੱਲ। ਹੂੰ ਹੂੰ ਸੂਏ ਦਾ ਪਤਾ ਹੀ ਨਹੀਂ ਲੱਗਿਆ ਇਹਨੂੰ ਹਨਾ।
ਨਾ ਜੀ, ਪਤਾ ਹੀ ਨਹੀਂ ਲੱਗਿਆ ਜੀ।
ਹੂੰ ਖੋਲ ਦੋ ਮਾੜੀ ਤੋਰ ਦੀ। ਆਰਡਰ ਕਮਾਲ ਦਾ, ਨਾੜਾਂ ਨੂੜਾਂ ਫੁੱਲ ਚੰਗੀਆਂ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਤੇ ਚਵਾਈ ਤਾਂ ਬਾਈ ਕਹਿੰਦਾ ਇੰਨੀ ਚੰਗੀ ਆ।
ਮੈਂ ਕਹਿੰਦਾ ਜੀ ਡਰ ਲੱਗਦਾ ਜੀ ਵੀ ਥੱਲੇ ਆ ਮੈਟ ਨਾ ਖਰਾਬ ਹੋ ਜੇ, ਮੋਰੀ ਨਾ ਹੋ ਜੇ, ਐਡਾ ਤਕੜੀ ਚਵਾਈ ਆ ਜੀ।
ਹੂੰ ਅੱਛਾ। ਹੂੰ ਸਹੀ ਗੱਲ ਆ ਬਾਈ।
ਥਾਣ ਬੜਾ ਚੰਗਾ ਜੀ।
ਫੇਸ ਬੜਾ ਪਿਆਰਾ, ਕੱਦ ਬੈੱਡ ਚੰਗਾ, ਆਰਡਰ ਕਮਾਲ ਦਾ, ਨਾੜਾਂ ਨੂੜਾਂ ਚੰਗੀਆਂ ਨੇ।
ਪਰੇ ਹੋ ਜਾ, ਪਰੇ ਹੋ ਜਾ ਕਰ ਤੂੰ।
ਬਾਕੀ ਤੋਰਾ ਤਾਰਾ ਚੈੱਕ ਕਰਵਾਉਂਦੇ ਆ ਬੈੱਡ ਦਾ।
ਮੈਂ ਕਹਿੰਦਾ ਜੀ ਕਿਸੇ ਪਾਸੋਂ ਖੁੰਝੇ ਹੀ ਨਹੀਂ ਕੰਮ ਜੀ। ਲਾ ਲਾ, ਮੈਂ ਕਹਿੰਦਾ ਸੂਏ ਦਾ ਜੀ ਪਤਾ ਹੀ ਨਹੀਂ ਲੱਗਿਆ ਬੱਚੀ ਨੂੰ।
ਹੂੰ ਕੀ ਬਾਤ ਆ, ਤੋਰ ਦੇਖ ਬਾਈ ਬੈੱਡ ਦੀ।
ਲਾ ਲਾ ਲਾ, ਹਾਂ,
ਹੂੰ ਸਹੀ ਗੱਲ, ਕਮਾਲ ਦਾ ਲੇਵਾ ਬਾਈ, ਨਾੜਾਂ ਨੂੜਾਂ ਫੁੱਲ ਚੰਗੀਆਂ। ਰੋਕ ਲਈ ਇੱਕ ਵਾਰੀ ਟਹਿਣੀ, ਦਿਖਾਵਾਂਗੇ। ਕੋਈ ਨਹੀਂ, ਬੱਚੇ ਕੋਲੇ ਲੈ ਚੱਲ।
ਕੋਈ ਨਹੀਂ, ਕੋਈ ਨੀ, ਕੋਈ ਨਹੀਂ।
ਫੇਸ ਬੜਾ ਪਿਆਰਾ ਕਰਮ ਵਾਲੀ ਦਾ, ਬੱਚੇ ਕੋਲੇ ਲੈ ਚਲੋ।
ਲਾ
ਲੈ ਤੋਰਾ ਤਾਰਾ ਕਮਾਲ, ਆਰਡਰ ਦੇਖੋ ਬਈ।
ਸੂਈ ਦਾ ਤਾਂ ਜੀ ਪਤਾ ਨਹੀਂ ਲੱਗਦਾ ਨਹੀਂ, ਗਾਂਆਂ ਜੱਟ ਕੇ ਜੇ ਤੁਰਦੀਆਂ ਸੂ ਕੇ ਤੇ ਨਾ ਨਾ ਕੋਈ ਗੱਲ ਹੀ ਨਹੀਂ ਕੋਈ।
ਹੂੰ ਸਹੀ।
ਨਾ
ਹੂੰ ਸਹੀ ਗੱਲ ਆ ਬਾਈ।
ਤੇ ਨਾੜਾਂ ਨੂੜਾਂ ਦਿਖਾਉਂਦੇ ਆ ਬਈ ਨੇੜ ਤੋਂ, ਤੇ ਐ ਗੁੰਦਿਆ ਪਿਆ ਲੇਵਾ ਨਾੜਾਂ ਨਾਲ। ਦੇਖੋ ਬਈ ਨੇੜ ਤੋਂ ਚੈੱਕ ਕਰੋ, ਕੱਲੀ ਕੱਲੀ ਨਾੜ ਬਈ ਐ ਖੜੀ ਆ, ਮੁੱਠੀ ਵਾਲਾ ਥਣ, ਮੂਹਰੋਂ ਵੀ ਲੇਵਾ ਚੈੱਕ ਕਰਵਾ ਲੈਂਦੇ, ਕਮਾਲ ਦਾ ਲੇਵਾ, ਨਾੜਾਂ ਨੂੜਾਂ ਫੁੱਲ ਚੰਗੀਆਂ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਤੇ ਥਣ।
ਹਾਂ ਜੀ, ਕਈ ਗਾਈਆਂ ਜੀ ਸੂ ਕੇ ਜਰਖ ਕੇ ਜੀ ਤੁਰਦਾ ਨਾ ਕੋਈ ਵਾਸਤਾ ਹੀ ਨਹੀਂ ਬੱਚੀ ਨੂੰ ਇਹ ਜਿਹਾ ਤੇ ਜਮਾਂ ਹੀ ਲੈ।
ਸਹੀ ਗੱਲ। ਹੂੰ ਤੇ ਮੁੱਲ ਕੀ ਆ ਫਿਰ ਇਹਦਾ?
ਮੁੱਲ ਤਾਂ ਫੋਨ ਤੇ ਕਰ ਦਾਂਗੇ ਜੀ, ਕੱਲ ਵਾਲੇ ਵਾਂਗੂ ਪਟਾਕੇ ਹੀ ਪਾਉਣੇ ਜਿਵੇਂ ਚਾਰ ਵੇਚੀਆਂ। ਹਾਂ ਹਾਂ, ਆਪਾਂ ਤਾਂ ਵੇਚਣ ਨੂੰ ਹੀ ਹੁੰਦੀ ਆ, ਆਪਾਂ ਕਿਹੜਾ ਐ ਵੀ ਸ਼ੌਂਕ ਪੂਰਾ ਕਰਨਾ ਵੀ ਵੀਡੀਓ ਪਾ ਕੇ।
ਠੀਕ ਆ, ਜਾਇਜ਼ ਹੀ ਹੋਊਗਾ। ਠੀਕ ਆ।
ਹਾਂ ਜਾ
ਆਰਡਰ ਆਰਡਰ ਬਈ ਬਹੁਤ ਚੰਗਾ, ਥਣ ਲੇਵਾ ਬੜਾ ਕਮਾਲ ਦਾ, ਚੰਗੀ ਆ। ਬਾਕੀ ਧਾਰਾ ਮਾਰ ਕੇ ਦਿਖਾ ਦਿੰਦੇ ਆ, ਚੋਣ ਦਿਖਾਉਂਦੇ ਆ ਬਈ, ਚੋਣ ਬੜਾ ਚੰਗਾ।
ਖੜੀ
ਲੈ ਮਾਰ ਦੇ ਡੈਣੀ ਸਾਹਿਬ ਧਾਰਾਂ ਬਈ।
ਲੈ ਦੇਖੋ ਜੀ, ਲਾ ਹਾਂ, ਲਾ ਲਾ ਮੈਂ ਕਿਹਾ ਜੀ ਐਲਾਨਤੀ ਨਹੀਂ ਕੋਈ, ਲਾ ਨਾ ਹੂੰ ਲਾ
ਚਵਾਈ ਯਾਰ ਬੜੀ ਚੰਗੀ ਆ ਹਨਾ, ਚੋਣ ਦੇਖੋ ਬਈ ਚੋਣ। ਹੂੰ ਲੈ ਕਿਆ ਬਾਤ ਆ। ਚਵਾਈ ਤਾਂ ਬਈ ਇੱਕ ਨੰਬਰ ਆ, ਗੁੱਲੇ ਵਾਲਾ ਥਣ, ਮੁੱਠੀ ਵਾਲਾ ਕਹਿ ਆ।
ਲਾ ਦੇਖੋ ਨਾ,
ਚੋਣ ਦੇਖੋ ਲੈ, ਧਾਰ ਪੈਂਦੀ ਆ, ਪਤਾ ਲਾ ਸਾਰੇ ਮੈਟ ਤੇ ਖਿੱਲਰ ਗਿਆ ਦੁੱਧ ਹਨਾ।
ਮੈਂ ਕਹਿੰਦਾ ਜੀ ਡਰ ਲੱਗਦਾ ਵੀ ਮੈਟ 'ਚ ਨਾ ਮੋਰੀ ਹੋ ਜੇ। ਨਾ ਨਾ ਨਾ
ਹਾਂ ਲੈ ਚੋਣ ਦੇਖੋ ਬਈ, ਕਿਆ ਬਾਤ ਆ। ਦੁੱਧ ਵਾਕਈ ਚੰਗਾ ਪਾ ਦੂਗੀ, ਚੰਗੀ ਆ, ਲੇਵਾ ਲੂਵਾ ਕਮਾਲ ਦਾ, ਜੀ ਕਰਦਾ ਬਾਈ ਕਹਿੰਦਾ ਚੋਈ ਹੋਈ ਜਾ।
ਨਾ ਲਾ ਹੋਰ ਲਾ
ਹੂੰ ਠੀਕ ਆ, ਮੁੱਲ ਜਾਇਜ਼ ਹੀ ਹੋਊ ਹਨਾ।
ਨਾ ਮੁੱਲ ਦਾ ਹੀ ਜਾਇਜ਼ ਹੀ ਆ, ਜਮਾ ਕਰਨਾ ਹੀ ਆ, ਆਪਾਂ ਵੇਚਣ ਵਾਲਾ ਹੀ ਨਾ ਨਾ।
ਠੀਕ ਆ, ਮੁੱਲ ਬਾਈ ਕਹਿੰਦਾ ਜਾਇਜ਼ ਹੀ ਹੋਊ। ਤੇ ਕਿਸੇ ਵੀਰ ਨੂੰ ਬੈਡ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।